ਸ਼੍ਰੋਮਣੀ ਅਕਾਲੀ ਦਲ ਬਾਦਲ ਫਗਵਾੜਾ ਦੇ ਸਮੂਹ ਅਧਿਕਾਰਾਂ ਤੇ ਬਰਕਰਾਰ ਦੀ ਇੱਕ ਹੰਗਾਮੀ ਮੀਟਿੰਗ ਸ਼ੈਰੀ ਇਨਚਾਰਜ ਰਣਜੀਤ ਸਿੰਘ ਖੁਰਾਣਾ ਅਤੇ ਦਿਹਾਤੀ ਇਨਚਾਰਜ ਰਜਿੰਦਰ ਸਿੰਘ ਚੰਦੀ ਦੀ ਪ੍ਰਧਾਨਗੀ ਹੇਠ ਗੁਰਦੁਆਰਾ ਸੁਖਚੈਨਣਾ ਸੈ ਫਗਵਾੜਾ ਵਿਖੇ ਹੋਈ ਮੀਟਿੰਗ ਦੌਰਾਨ ਜਿੱਥੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਹੋਈ ਉੱਥੇ ਹੀ ਅਕਾਲੀ ਦਲ ਦੇ ਜਿੱਤੇ ਹੋਏ ਕੌਂਸਲਰਾਂ ਦਾ ਸਨਮਾਨ ਵੀ ਕੀਤਾ ਗਿਆ ਸੇਵੇਂ ਪਾਸ਼ਾ ਜੀ ਤਨ ਤਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਨਛੋਟ ਤਰਪ ਵਰਤੀ ਗੁਰਦੁਆਰਾ ਸ੍ਰੀ ਚੰਨ ਸਾਹਿਬ ਅਕੇ ਅੱਜ ਮੀਟਿੰਗ 'ਤੇ ਪਹੁੰਚੇ ਬਹੁਤ ਸੀਮਿਤ ਸਰਕਾਰ ਜੋ ਸਮੂਹ ਅਕਾਲੇਗਰ ਲਈ ਅਦਰ ਸਭਾ ਮੇਰੇ ਵੀ ਵਰਕਰ ਮੇਰੇ ਭੈਣਾ ਫਤਿਹ ਪ੍ਰਵਾਨ ਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਬਧਾਈ ਸਾਡੇ ਕਾਉਂਸਲਰ ਜਿਹੜੇ ਸਾਡੇ ਦਿੱਤੇ ਆ ਸ਼ਿਲਗੁਰਾ ਕਮਿਸ਼ਨਰ ਜੀ ਨੇ ਬਹੁਤ ಅಪਾਰ ਬਕਸ਼ਿਸ਼ ਦਿੱਤੀ ਸ਼੍ਰੋਮ ਨਿਕਾਲੇ ਲਾ ਲਏ ਕਿਹੀਂ 9 ਸੀਟਾਂ ਲੜ ਕੇ ਵੀ 3 ਸੀਟਾਂ ਸੀ ਜਿਸ ਪ੍ਰਾਪਤ ਕੀਤੀ ਆ। ਦੇ ਕਈ ਪਾਰਟੀਆਂ ਹੈਗੀਆਂ ਉਹਨਾਂ ਦੇ ਬਹੁਤ ਕੈਂਡੀਡੇਟ ਖੜੇ ਕੀਤੇ ਲੇਕਿਨ ਕੈਂਡੀਡੇਟ ਬਹੁਤ ਟੱਟ ਕੱਟੇ ਆ। ਮੈਂ ਵਧਾਈ ਦਿੰਨਾ ਬਲਜਿੰਦਰ ਸਿੰਘ ਠੇਕੀਦਾਰ ਜੀ ਜਿਨੇ ਤਰਪਤਰੀ ਬੀਬੀ ਜਸਿੰਦਰ ਕੌਰ ਕੀਤੇ ਆ। ਖੜੇ ਜੀ ਜੁਲੰਦਰ ਭਾਜੀ ਇਹਨਾਂ ਦੀ ਤਰਪਤਰੀ ਸਾਡੇ ਬੈਠੇ ਆ। ਬੀਬੀ ਗਮਨਜੀਤ ਕੌਰ ਦੀ ਇਹਨਾਂ ਨੂੰ ਬਹੁਤ-ਬਹੁਤ ਵਧਾਈ ਪ੍ਰਕਾਸ਼ ਸਿੰਘ ਮੁੰਡਾ ਜੀ ਯਾ ਉਸ ਵਰਗੇ ਆਇਨ ਨੂੰ ਬਹੁਤ ਬਹੁਤ ਪਤਾ ਹੀ ਲੱਗਦਾ ਸ਼੍ਰੋਮਣੀ ਅਕਾਲੀ ਦਲ ਇੱਕ ਇਜੂਆਲੀ ਪਾਰਟੀ ਆ ਸਰਕਾਰਾਂ ਚ ਆਪਾਂ ਰਹੇ ਆ ਬਹੁਤ ਕੰਮ ਕੀਤੇ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ 2014 ਚ ਆਵਾਮੀ ਪਾਰਟੀ ਨੇ ਪੈਰ ਧਰਿਆ ਪੰਜਾਬ ਚ ਉਸ ਤੋਂ ਬਾਅਦ ਹਾਲਾਤ ਅੰਦਰ ਦੀ ਬੰਗ ਆਏ ਕਿ ਉਹਨਾਂ ਨੇ ਦੇਖਿਆ ਕਿ ਪੰਜਾਬ ਨੂੰ ਕੌਣ ਗ੍ਰੀਟ ਕਰ ਸਕਦਾ ਉਸ ਤੋਂ ਬਾਅਦ ਜੋ ਮਾਹੌਲ ਬਣਿਆ ਜੋ 2015 ਚ ਹੋਇਆ ਜਾਂ 2017 ਚ ਸਾਡੀ ਸਰਕਾਰ ਚੜੀ ਗਈ ਉਸ ਤੋਂ ਬਾਅਦ ਕਾਂਗਰਸ ਆ ਗਈ ਫਿਰ 2022 ਚ ਆਵਾਜ਼ ਦੀ ਪਾਰਟੀ ਆ ਗਈ ਲੇਕਿਨ ਨਾ ਅੱਥਾ ਸਾਲਾਂ ਨੂੰ ਕੋਈ ਕੰਮ ਨਹੀਂ ਹੋਇਆ ਸ਼੍ਰੋਮ ਦੇ ਕਾਲੇਗਰ ਦੇ ਨਾਰਾ ਰਾਜ ਨਹੀਂ ਸੇਵਾ ਸ਼੍ਰੋਮ ਨੇ ਕਾਲੇਗਰ ਨੇ ਹਮੇਸ਼ਾ ਇਸ ਨਾਰੇ ਨੂੰ ਪੈਰਾ ਰੱਖਦਾ ਜਿੱਦੇ ਵਿਕਾਸ ਦੇ ਕੰਮ ਸ਼੍ਰੋਮ ਨੇ ਕਾਲੇਗਰ ਨੇ ਕਰਾਏ ਕਿਸੇ ਪਾਰਟੀ ਨੇ ਨਹੀਂ ਕਰਾਏ ਮੈਂ ਸਮਝਦਾ ਕਿ ਆਣ ਵਾਲਾ 2027 ਸਾਡੇ ਦੇ ਸ਼੍ਰੋਮ ਦੇ ਕਾਲੇਗਰ ਨੇ ਪੰਜਾਬ ਦੇ ਲੋਕਾਂ ਨੇ ਬਹੁਤ ਵਧੀਆ ਹੋਊਗਾ ਇਹ ਗੁਰੂ ਸਾਹਿਬ ਨੇ ਸਾਡੇ ਬਹੁਤ ਆਪਾਰ ਬਖਸ਼ਿਸ਼ ਕਰਦੀਆਂ ਠੀਕ ਆ ਜਦੋਂ ਸਰਕਾਰਾਂ ਹੁੰਦੀਆਂ ਤਾਂ ਕੁਝ ਚੰਗੀਆਂ ਹੁੰਦੀਆਂ ਉਹ ਮੰਨਦੇ ਆ ਕਿ ਉਹ ਗੰਧੀਆਂ ਹੋਈਆਂ ਉਹ ਗੰਧੀਆਂ ਨਹੀਂ ਹੋਣ ਚਾਹੀਦੀਆਂ ਸੀ ਜਿਸ ਕਰਕੇ ਅੱਜ ਇਹ ਹਾਲਾਤ ਹੋਏ ਲੇਕਿਨ ਸਜ਼ਾ ਵੀ ਮਿਲੀ ਆ ਜੋ ਸ਼੍ਰੀ ਡਾਕਟਰ ਸਾਹਿਬ ਨੂੰ ਸਜ਼ਾ ਉਗਤੀ ਆ ਜੋ ਉਥੇ ਹੋਇਆ ਉਹ ਤੁਹਾਨੂੰ ਸਾਰਿਆਂ ਨੇ ਦੇਖਿਆ ਕਰਨ ਪਤਾ ਵਾ ਤੇ ਮੈਂ ਸਮਝਦਾ ਕਿ ਗੁਰੂ ਸਾਹਿਬ ਬਖਸ਼ਿਸ਼ ਕਰਨਗੇ ਕਿ ਕਿਉਂਕਿ ਗੁਰੂ ਸਾਹਿਬ ਬਹੁਤ ਕਛੇਂਦਾ ਉਹਨਾਂ ਨੇ ਆਪ ਮਹਿਰ ਕਰਦੀਆਂ ਜਿਹੜੋ ਅਸੀਂ ਸਾਡੀ ਪਾਰਟੀ ਦੇ ਸਾਡੇ ਸੁਪਰੀਮੋ ਹੈਗੇ ਉਹ ਨਥੋਸ ਹੋਏ ਉੱਥੇ ਜਾ ਕੇ ਜੋਰ ਉਹਨਾਂ ਨੇ ਹੁਕਮ ਲਾਇਆ ਉਹ ਤੋਂ ਇੱਕ ਵੀ ਮੰਨਿਆ ਤੇ ਮੇਰੇ ਖਿਆਲ ਨਾਲ ਕੱਲ ਵਰਗੀ ਕਮੇਟੀ ਦੀ ਮੀਟਿੰਗ ਵੀ ਸਰਦੀ ਆ ਬਾਬੂ ਸਾਹਿਬ ਉਥੇ ਵਰਗੀ ਕਮੇਟੀ ਨੇ ਪਾਰਟੀ ਸਰਦੀ ਆ ਤੇ ਮੇਰੇ ਖਿਆਲ ਸ਼ਾਇਦ ਸਾਹਿਬ ਸਾਹਮਣੇ ਕੋਈ ਡਿਸੀਜਨ ਹੋਣ ਤੇ ਮੈਂ ਸਮਝਦਾ ਕਿ ਆਨ ਵਾਲਾ ਸਮਾਸ਼ ਹੋਣੀ ਕੱਲ੍ਹ ਦਾ ਹੋਊਗਾ ਮੈਂ ਜਿਹੜੇ ਆਪਣੇ ਪਾਰਟੀ ਵਰਕਰਾਂ ਸਾਰਿਆਂ ਦਾ ਧੰਨਵਾਦ ਕਰਦਾ ਸਾਡੇ ਜਿਹਨਾਂ ਦੇ ਚਾਰੇ ਘੂੜੀ ਲਾਈ ਗਈ ਆ ਚਾਹੇ ਉਹ ਉਪਤਾਸਰ ਗੁੰਦਰੀ ਸੀ ਬਜਿੰਦਰ ਆਪਣੇ ਬਬੂ ਵਾਲੀਆ ਸੀ ਲੰਮੀ ਵਾਲੀਆ ਸੀ ਜਾਂ ਸਾਡੇ 10 ਨੰਬਰ ਵਾਰ ਤੋਂ ਸਰਦਾਰ ਜਿੰਦਰ ਸਿੰਘ ਚੰਡੀ ਸਾਡੇ ਹਲਕਾ ਇੰਚਾਰਜ ਅਧਿਆਪਕ ਇਹਨਾਂ ਨੇ ਉਹ ਇੰਦੀਆ ਸਾਂਭਿਆ ਹੋਇਆ ਹੈ ਸਾਰਿਆਂ ਨੇ ਬੜੀ ਮਿਹਨਤ ਕੀਤੀ ਆ ਚਲੋ ਸਰਕਾਰ ਜੋ ਨਹੀਂ ਹੁੰਦੀ ਤਾਂ ਮੇਰੇ ਖਿਆਲ ਨਾਲ ਉਸ ਵੇਲੇ ਕੁਝ ਕਮੀਆਂ ਰਹਿ ਜਾਂਦੀਆਂ ਲੇਕਿਨ ਫੇਰ ਵੀ ਬੜੀ ਜਿੰਨਾ ਪ੍ਰਾਪਤ ਕੀਤੀ ਹੈ ਅਗਰ ਅਸੀਂ ਇਹ ਕਹਿੰਦੇ ਕੀ ਕੁਆੜਿਆ ਜਿਹੜਾ ਮੇਰ ਦਾ ਕੈਂਡੀਡੇਟ ਹੋਵੇ ਜਾਂ ਸਾਡਾ ਨਰਨ ਸਪੌਂਸਰ ਦਾ ਪਰਦਾ ਆ ਰਿਹਾ ਹੋਵੇ ਉਹਨੂੰ ਹਰਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ ਬਜਿੰਦਰ ਸਿੰਘ ਠੇਕੇਦਾਰ ਜੀ ਨੇ ਬੜੀ ਮਿਹਨਤ ਕੀਤੀ ਆ ਆਪਣੇ ਪੰਜ ਸਾਲ ਇਹੋ ਨੇ ਬਹੁਤ ਮਿਹਨਤ ਕਰਕੇ ਆਪਣੇ ਵਾਰਡ ਨੂੰ ਨਵੀਆਂ ਬਣਾਇਆਗਾ ਲੋਕਾਂ ਦੇ ਦਵਾਰਾਂ ਨੂੰ ਚੱਲਿਆ ਗੁਰਿੰਦਰ ਭਾਈ ਨੇ ਆਪਣੇ ਕਿਰਿੰਦ ਗਿੰਦਾਲੀਆ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਇਹਨਾਂ ਤੋਂ ਮੇਰੇ ਖਿਆਲ ਇੱਕ ਵਾਰਟੀ ਚਾਰ ਪੰਜ ਵਾਰ ਸਾਹਮਣੇ ਹੋਈ ਸੀ ਕਿਉਂਕਿ ਜਦੋਂ ਵੀ ਦੇਖਿਆ ਸੀ ਕਈ ਵਾਰ ਸਬਕ ਕਰ ਰਹੇ ਆ ਇਹ ਕਦੇ ਨਾ ਕਦੇ ਕਿਸ ਨਾ ਕਿਸੇ ਕਦੇ ਮੀ ਮੈਨੇਵਰਸਿਟੀਸ਼ਨ ਦੇ ਹੁੰਦੇ ਸੀ ਕਦੇ ਕਿਸੇ ਸਰਟੀਫਿਕੇਟ ਹੁਣ ਭਾਂਗ ਗਏ ਹੁੰਦੇ ਸੀ ਇਹਨਾਂ ਕੋਲ ਪੰਜ ਬਾੜ ਦਾ ਕੰਮ ਸੀ ਤਾਂ ਮੈਂ ਸਮਝਦਾ ਇਹਨਾਂ ਨੂੰ ਕਿਸੇ ਬਾੜ ਵਿੱਚ ਲਾਗੇ ਸਾਡੇ ਖੜਾ ਕਰ ਦਿੰਦੇ ਇਹਨਾਂ ਦੇ ਦੋ ਤੋਂ ਚੀਜ਼ਾਂ ਨਾ ਕੋਈ ਇਹਦੇ ਅੱਗੇ ਅੱਗੇ ਇਹ ਵੀ ਕਹਿੰਦੇ ਤਾਂ ਦੋ ਛਿੱਟਾ ਕਰਾਵਾ ਦੇ ਕੋਈ ਚਿੰਤਾ ਨਾ ਕਰੋ ਮਾਰਾ ਇਹ ਮੇਂ ਜਰੂਰ ਆ ਤੇ ਬਾਕੀ ਮੈਂ ਵੀ ਜਾਨਾ ਚਾਹਣਾ ਕਿ ਜਿਸ ਤਰ੍ਹਾਂ ਸਾਡੇ ਪਹਿਲਾਂ ਬੁਲਾ ਰਿਆ ਨੇ ਕਹੀ ਆ ਤੰਗ ਇਹ ਗੱਲ ਅਸੀਂ ਸੀਪੀਐਸ ਨਾਲ ਉਹ ਮੈਂ ਸੋਚ ਕਰਦੇ ਆ ਕਈ ਕਦੀ ਸਾਨੂੰ ਹਾਜ਼ਰੀ ਦੇ ਝਲਾਉਂਦੇ ਆ ਕਦੀ ਫੁੱਲ ਫੜਦੇ ਆ ਕਦੀ ਡੱਟ ਥੋੜਾ ਹੜਾ ਲੈਂਦੇ ਆ ਲੇਕਿਨ ਅਸੀਂ ਇਹ ਗੱਲ ਰੱਖਾਂਗੇ ਕਿ ਸ਼੍ਰੋਮ ਨੇ ਕਾਲੇਦਾਨ ਨੂੰ ਤਕੜੀ ਨਿਸ਼ਾਨ ਦਿਓ ਇਹ ਹੀ ਚੌਂ ਨਿਸ਼ਾਨ ਡੱਟੜੀ ਦੇ ਲੜੀਏ ਇਸ ਗੱਲ ਦਾ ਅਸੀਂ ਉੱਥੇ ਇਹ ਗੱਲ ਆਪੇ ਹਾਈ ਕਮਾਂਡ ਕੋਲ ਰੱਖਾਂਗੇ ਪਰ ਆਪਾਂ ਇਹ ਲੜਾਈ ਆਪਾਂ ਡੱਟ ਕੇ ਲੜਨੀ ਆ ਅੱਜ ਵੀ ਆਪਾਂ ਮੀਟਿੰਗ ਕੀਤੀ ਜੇ ਮੇਰੇ ਖਿਆਲ ਨਾਲ ਢਾਈ ਪੀ ਦਾ ਟਾਈਮ ਸੀ ਚਲੋ ਆਪਾਂ ਲੇਟ ਹੋ ਗਏ ਉਸ ਗੱਲ ਤੇ ਤੁਹਾਨੂੰ ਮਾਫੀ ਮੰਗਦੇ ਆ ਲੇਕਿਨ ਤੁਸੀਂ ਵੀ ਥੋੜਾ ਜਿਆਦਾ ਰੇਲਕਾ ਦਾ ਦਿਓਗੇ ਆਪਾਂ ਜਦੋਂ ਮੀਟਿੰਗ ਕਰੀਏ ਤਾਂ ਆਪਾਂ ਆਪਣੀ ਹਾਜ਼ਰੀ ਵੀ ਯਕੀਨੀ ਬਣਾਈਏ ਤੇ ਟਾਈਮ ਵੀ ਥੋੜਾ ਕੱਢ ਗਏ ਕਿਉਂਕਿ ਇਹ ਮੀਟਿੰਗ ਇਹ ਤਾਂ ਹੈ ਨਹੀਂ ਆਪਾਂ ਰੋਜ਼ ਰੋਜ਼ ਹੋ ਰਹੀ ਹੈ ਇਹ ਤਾਂ ਚਲੋ ਪਿੰਨੇ ਦੋ ਮਹੀਨੇ ਬਾਅਦ ਇੱਕ ਵਾਰੀ ਮੀਟਿੰਗ ਹੁੰਦੀ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ